ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਸਮਝਾਂਗੇ ਭਾਸ਼ਾ ਦਾ TEACHER ਬਣਨ ਦੇ ਲਈ ਇੱਕ ਸਟੂਡੈਂਟ ਦੀ ਕੀ ਯੋਗਤਾ ਹੋਣੀ ਚਾਹੀਦੀ ਹੈ, ਉਹਦੀ ਗ੍ਰੈਜੂਏਸ਼ਨ ਦੇ ਵਿੱਚ, ਉਹਦੀ ਬੀਐਡ ਦੇ ਵਿੱਚ ਐਂਡ ਉਹਦੇ PSTET ਦੇ ਵਿੱਚ ਕਿਹੜਾ SUBJECT COMBINATION ਹੋਣਾ ਚਾਹੀਦਾ ਹੈ, ਤਾਂ ਜੋ ਇੱਕ ਪਰਸਨ, ਇੱਕ ਸਟੂਡੈਂਟ ਲੈਂਗੁਏਜ ਦਾ TEACHER ਵਧੀਆ ਤਰੀਕੇ ਨਾਲ ਬਣ ਸਕੇ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਗੱਲ ਕਰਦੇ ਹਾਂ, ਕਾਫੀ ਸਾਰੇ ਸਾਥੀ ਭਾਸ਼ਾ ਦੇ TEACHER ਬਣਦੇ ਆ, ਬਟ ਕਈ ਵਾਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਅਸੀਂ ਗ੍ਰੈਜੂਏਸ਼ਨ ਦੇ ਵਿੱਚ ਕਿਹੜੇ ਸਬਜੈਕਟ ਪੜ੍ਹੇ ਹੋਏ ਸੀ ਜਾਂ ਫਿਰ ਕਿਹੜੇ ਸਬਜੈਕਟ ਪੜ੍ਹਨੇ ਆ, ਤਾਂ ਜੋ ਅਸੀਂ ਇੱਕ ਭਾਸ਼ਾ ਦੇ TEACHER ਪ੍ਰੋਪਰ ਸਰਕਾਰ ਵੱਲੋਂ ਜਿਹੜਾ ਐਲੀਜੀਬਿਲਟੀ ਕ੍ਰਾਈਟੇਰੀਆ ਦਿੱਤਾ ਹੋਇਆ ਉਹਦੇ ਅਕੋਰਡਿੰਗ ਬਣ ਸਕੀਏ। ਸੋ ਸਭ ਤੋਂ ਪਹਿਲਾਂ ਕਿਸੇ ਪਰਸਨ ਨੇ ਗ੍ਰੈਜੂਏਸ਼ਨ ਦੇ ਵਿੱਚ ਇਲੈਕਟਿਵ ਦਾ ਵਿਸ਼ਾ ਪੜ੍ਹਿਆ ਹੋਇਆ, ਜਿਹਨੂੰ ਤੁਸੀਂ ਵੱਖ-ਵੱਖ ਨਾਵਾਂ ਨਾਲ ਵੀ ਜਾਣਦੇ ਹੋ, ਐਡੀਸ਼ਨਲ ਸਬਜੈਕਟ ਵੀ ਕਹਿ ਦਿੱਤਾ ਜਾਂਦਾ ਉਹਨੂੰ, ਲਿਟਰੇਚਰ ਦਾ ਵਿਸ਼ਾ ਵੀ ਕਹਿ ਦਿੱਤਾ ਜਾਂਦਾ। ਸੋ ਉਹ ਹੋ ਸਕਦਾ ਤੁਸੀਂ ਅੰਗਰੇਜ਼ੀ ਲਿਟਰੇਚਰ ਪੜ੍ਹਿਆ ਹੋਵੇ, ਪੰਜਾਬੀ ਲਿਟਰੇਚਰ ਪੜ੍ਹਿਆ ਹੋਵੇ, ਹਿੰਦੀ ਲਿਟਰੇਚਰ ਪੜ੍ਹਿਆ ਹੋਵੇ। ਜਦੋਂ ਤੁਸੀਂ ਇਹ ਸਬਜੈਕਟ ਗ੍ਰੈਜੂਏਸ਼ਨ ਪੱਧਰ ਤੇ ਪੜ੍ਹ ਚੁੱਕੇ ਹੋ ਤਾਂ ਤੁਹਾਡਾ ਜਿਹੜਾ SUBJECT COMBINATION ਹੈਗਾ ਆ ਉਹ ਬੀਐਡ ਦੇ ਲੈਵਲ ਤੱਕ ਵੀ ਹੋਣਾ ਚਾਹੀਦਾ ਹੈ। ਕੋਈ ਜ਼ਰੂਰੀ ਨਹੀਂ ਕਿ ਜਿਨ੍ਹਾਂ ਨੇ ਗ੍ਰੈਜੂਏਸ਼ਨ ਤੱਕ ਪੜ੍ਹ ਲਿਆ ਤੇ ਬੀਐਡ ਦੇ ਵਿੱਚ ਪੜ੍ਹਿਆ ਨਹੀਂ ਤੇ ਉਹ ਅੱਗੇ TEACHER ਬਣ ਸਕਦੇ ਆ, ਨਹੀਂ ਬਣ ਸਕਦੇ। ਸੋ ਬੀਐਡ ਦੇ ਪੱਧਰ ਤੇ ਉੱਤੇ ਵੀ ਤੁਹਾਡੇ ਕੋਲ, ਜੇ ਮੰਨ ਲਓ ਤੁਸੀਂ ਅੰਗਰੇਜ਼ੀ TEACHER ਬਣਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਟੀਚਿੰਗ ਆਫ ਇੰਗਲਿਸ਼ ਹੋਣਾ ਚਾਹੀਦਾ ਹੈ। ਇਸੇ ਤਰ੍ਹਾਂ ਹੀ ਜੇ ਤੁਸੀਂ ਪੰਜਾਬੀ TEACHER ਬਣਨਾ ਚਾਹੁੰਦੇ ਹੋ ਤਾਂ ਤੁਸੀਂ ਗ੍ਰੈਜੂਏਸ਼ਨ ਦੇ ਵਿੱਚ ਟੀਚਿੰਗ ਆਫ ਪੰਜਾਬੀ ਜ਼ਰੂਰ ਪੜ੍ਹਿਆ ਹੋਵੇ। ਇਸੇ ਤਰ੍ਹਾਂ ਹਿੰਦੀ ਦੇ ਵਿੱਚ ਜੇ ਤੁਸੀਂ ਹਿੰਦੀ TEACHER ਬਣਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਟੀਚਿੰਗ ਆਫ ਹਿੰਦੀ ਜ਼ਰੂਰ ਪੜ੍ਹਿਆ ਹੋਵੇ। ਗੱਲਾਂ ਕਲੀਅਰ ਹੋ ਗਈਆਂ ਗ੍ਰੈਜੂਏਸ਼ਨ ਪੱਧਰ ਦੀ ਅਤੇ ਬੀਐਡ ਪੱਧਰ ਦੀ। ਗੱਲ ਕਰਦੇ ਹਾਂ PSTET ਦੀ ਕਿ PSTET ਦੇ ਵਿੱਚ ਤੁਸੀਂ ਕਿਹੜਾ ਪੇਪਰ ਦਓਗੇ, ਕਿਉਂਕਿ ਕਾਫੀ ਸਾਰੇ ਸਬਜੈਕਟ ਤੁਹਾਨੂੰ PSTET ਦੇ ਵਿੱਚ ਵੀ ਵੇਖਣ ਨੂੰ ਮਿਲਦੇ ਆ। ਜਿਵੇਂ ਕਿ ਸਭ ਤੋਂ ਪਹਿਲਾਂ ਇੱਕ ਤੁਹਾਨੂੰ ਸਬਜੈਕਟ ਵੇਖਣ ਨੂੰ ਮਿਲਦਾ ਹੈ SST ਦਾ, ਉਸ ਤੋਂ ਬਾਅਦ ਮੈਥ ਸਾਇੰਸ ਵਾਲੇ ਜਿਹੜੇ ਸਟੂਡੈਂਟ ਹੁੰਦੇ ਆ ਜੀ ਉਹ ਵੀ ਤੁਹਾਨੂੰ ਵੇਖਣ ਨੂੰ ਮਿਲਦੇ ਹੈਗੇ ਆ। ਇਸ ਤੋਂ ਬਾਅਦ ਤੁਸੀਂ ਫਾਈਨ ਆਰਟਸ ਵਾਲੇ ਜਿਹੜੇ ਸਟੂਡੈਂਟ ਹੁੰਦੇ ਆ ਜੀ ਤੁਸੀਂ ਉਹਨਾਂ ਨੂੰ ਵੀ ਵੇਖਦੇ ਹੋ। ਇਸੇ ਤਰ੍ਹਾਂ ਹੀ ਫਿਜ਼ੀਕਲ ਐਜੂਕੇਸ਼ਨ, ਉਰਦੂ, ਮਿਊਜ਼ਿਕ, ਕਾਫੀ ਸਾਰੇ ਸਬਜੈਕਟ ਜਿਨ੍ਹਾਂ ਦਾ ਪੇਪਰ ਲਿਆ ਜਾਂਦਾ ਆ ਸਰਕਾਰ ਵੱਲੋਂ ਪਿਛਲੇ ਸਾਲ ਤੋਂ ਹੀ ਇਹਨਾਂ ਨੇ ਸ਼ੁਰੂ ਕੀਤਾ ਸੀਗਾ। ਉਸ ਤੋਂ ਪਹਿਲਾਂ ਸਿਰਫ ਤੇ ਸਿਰਫ SST and math science the paper ਲਿਆ ਜਾਂਦਾ ਸੀਗਾ, ਬਟ ਪਿਛਲੇ ਸਾਲ ਤੋਂ ਹੋਰ ਵੀ ਕਾਫੀ ਸਾਰੇ ਜਿਹੜੇ ਸਬਜੈਕਟ ਹੈਗੇ ਆ ਉਹ ਸਰਕਾਰ ਵੱਲੋਂ ਐਡ ਕੀਤੇ ਗਏ ਆ, ਜਿਵੇਂ home science, fine arts, music, physical education, Urdu. ਸੋ ਇਹਨਾਂ ਸਬਜੈਕਟਾਂ ਦੀ ਜਦੋਂ ਗੱਲ ਕਰਦੇ ਹਾਂ ਕਿ ਜੇਕਰ ਮੰਨ ਲਓ ਕਿਸੇ ਹੋਮ ਸਾਇੰਸ ਵਾਲੇ TEACHER ਨੇ ਜਾਂ ਫਿਰ ਸਟੂਡੈਂਟ ਨੇ ਲੈਂਗੁਏਜ ਦਾ TEACHER ਬਣਨਾ ਆ, ਜਾਂ ਫਿਰ ਮੰਨ ਲਓ ਕਿਸੇ ਸਟੂਡੈਂਟ ਨੇ ਮੈਥ ਸਾਇੰਸ ਦਾ ਸਟੂਡੈਂਟ ਹੋਊਗਾ, ਜਿਹਦੇ ਵਿੱਚ ਮੰਨ ਲੈਂਦੇ ਆ ਕਿ ਉਹਨੇ ਫਾਈਨ ਆਰਟਸ ਰੱਖੀ ਸੀਗੀ ਆਪਦੀ ਗ੍ਰੈਜੂਏਸ਼ਨ ਦੇ ਵਿੱਚ, ਬਟ ਉਹਨੇ ਫਿਊਚਰ ਦੇ ਵਿੱਚ ਟੀਚਰ ਬਣਨਾ ਆ ਅੰਗਰੇਜ਼ੀ, ਪੰਜਾਬੀ, ਹਿੰਦੀ, ਕਿਉਂਕਿ ਹੋ ਸਕਦਾ ਇਲੈਕਟਿਵ ਦਾ ਵਿਸ਼ਾ ਉਹਨਾਂ ਨੇ ਪੜ੍ਹਿਆ ਹੋਵੇ। ਸੋ ਕੀ ਉਹਨਾਂ ਨੂੰ ਜਿਹੜਾ SUBJECT COMBINATION ਹੈਗਾ ਆ, ਉਹ ਕਿਹੜਾ ਰੱਖਣਾ ਪੈਣਾ ਆ PSTET ਦੇ ਵਿੱਚ? ਐਂਡ ਕਈ ਵਾਰ ਕਾਫੀ ਸਾਰੇ ਸਾਥੀ ਇਹ ਵੀ ਪੁੱਛਦੇ ਆ ਕਿ ਸਰ, PSTET ਦੀ ਪ੍ਰੀਖਿਆ ਦੇ ਵਿੱਚ ਹਿੰਦੀ ਦਾ ਵਿਸ਼ਾ ਤਾਂ ਕਿਤੇ ਵੇਖਣ ਨੂੰ ਹੀ ਨਹੀਂ ਮਿਲਦਾ, ਕਿਉਂਕਿ ਲੈਂਗੁਏਜ ਦੀ ਗੱਲ ਕਰੀਏ ਤਾਂ PSTET ਦੇ ਵਿੱਚ ਅੰਗਰੇਜ਼ੀ ਅਤੇ ਪੰਜਾਬੀ ਇਹ ਸਾਰਿਆਂ ਨੂੰ ਕੰਪਲਸਰੀ ਹੁੰਦੀ ਹੈ। ਭਾਵੇਂ ਤੁਸੀਂ ਫਾਈਨ ਆਰਟਸ ਨਾਲ ਦਿਓ, SST ਨਾਲ ਦਿਓ, ਮੈਥ ਸਾਇੰਸ ਨਾਲ ਦਿਓ, ਮਿਊਜ਼ਿਕ ਨਾਲ ਦਿਓ, ਅੰਗਰੇਜ਼ੀ ਪੰਜਾਬੀ ਦਾ ਜਿਹੜਾ ਵਿਸ਼ਾ ਹੈਗਾ ਉਹ ਤਾਂ ਸਾਰਿਆਂ ਨੂੰ ਵੇਖਣ ਨੂੰ ਮਿਲਦਾ ਆ। ਬਟ ਗੱਲ ਇਹ ਆਉਂਦੀ ਹੈ ਕਿ ਜਦੋਂ ਇਹਨਾਂ ਨੇ ਟੀਚਰ ਬਣਨਾ ਆ, ਫਿਰ ਇਹਨਾਂ ਨੂੰ ਕਿਹੜਾ SUBJECT COMBINATION choose ਕਰਨਾ ਪੈਣਾ ਆ? ਸੋ ਇੱਥੇ ਤੁਸੀਂ ਆਪਦੇ BEd and graduation ਦੇ ਸਬਜੈਕਟ ਦੇ ਆਧਾਰ ਤੇ ਤੁਸੀਂ ਇਹਨਾਂ ਸਬਜੈਕਟ ਨੂੰ ਚੂਜ਼ ਕਰਨਾ ਹੈ। ਐਂਡ ਇੱਕ ਗੱਲ ਹੋਰ ਕਿ ਤੁਸੀਂ ਮੰਨ ਲਓ ਕੋਈ SST ਦਾ ਸਟੂਡੈਂਟ ਸੀਗਾ, ਉਹਨੇ SST ਨਾਲ ਪੇਪਰ ਦੇ ਦਿੱਤਾ ਤੇ ਉਹਨੇ ਗ੍ਰੈਜੂਏਸ਼ਨ ਦੇ ਵਿੱਚ ਹੋ ਸਕਦਾ ਇਲੈਕਟਿਵ ਅੰਗਰੇਜ਼ੀ, ਇਲੈਕਟਿਵ ਪੰਜਾਬੀ, ਇਲੈਕਟਿਵ ਹਿੰਦੀ, ਇਹਨਾਂ ਵਿੱਚ ਕੋਈ ਵੀ ਵਿਸ਼ਾ ਪੜ੍ਹਿਆ ਹੋਵੇ ਤੇ ਉਸ ਸਬਜੈਕਟ ਦਾ ਟੀਚਰ ਬਣ ਸਕਦਾ। ਬਟ ਇਸ ਦੇ ਨਾਲ ਨਾਲ ਮੈਂ ਇੱਕ ਹੋਰ ਗੱਲ ਕਲੀਅਰ ਕਰ ਦਿੰਨਾ ਕਿ ਮੰਨ ਲਓ ਕੋਈ ਸਾਥੀ ਸੀ ਜਿਹਨੇ ਮੈਥ ਪੜ੍ਹਿਆ ਹੋਇਆ ਗ੍ਰੈਜੂਏਸ਼ਨ ਦੇ ਵਿੱਚ, ਹੁਣ ਉਹਨੇ ਪੜ੍ਹ ਲਿਆ ਮੈਥ ਸਾਇੰਸ, ਤੇ ਕੀ ਮੈਥ ਸਾਇੰਸ ਉਹਨੂੰ ਪੇਪਰ ਦੇਣਾ ਪੈਣਾ ਆ PSTET ਦੇ ਵਿੱਚ? ਜਦੋਂ ਉਹਨੇ PSTET ਦਾ ਪੇਪਰ ਦਿੱਤਾ ਮੈਥ ਸਾਇੰਸ ਦੇ ਨਾਲ, ਤੇ ਕੀ ਉਹ ਪਰਸਨ ਭਾਸ਼ਾ ਦਾ ਟੀਚਰ ਬਣ ਸਕਦਾ ਆ? ਇੱਕ ਐਗਜ਼ਾਮਪਲ ਲੈਂਦੇ ਆ। ਇੱਕ ਪਰਸਨ ਨੇ ਇਲੈਕਟਿਵ ਹਿੰਦੀ ਦਾ ਵਿਸ਼ਾ ਪੜ੍ਹਿਆ ਸੀਗਾ ਗ੍ਰੈਜੂਏਸ਼ਨ ਪੱਧਰ ਦੇ ਉੱਤੇ, ਫਿਰ ਉਹਨੇ BEd ਦੇ ਵਿੱਚ ਪੜ੍ਹਿਆ teaching of Hindi and teaching of maths, ਤੇ ਜਦੋਂ ਉਹਨੇ PSTET ਦੀ ਪ੍ਰੀਖਿਆ ਦੇਣੀ ਆ ਤੇ ਉਹਨੂੰ ਤਾਂ ਮੈਥ ਸਾਇੰਸ ਕੰਬੀਨੇਸ਼ਨ ਨਾਲ ਦੇਣੀ ਪੈਣੀ ਆ। ਮੈਥ ਸਾਇੰਸ ਤੁਹਾਨੂੰ 60 ਨੰਬਰ ਦੀ ਵੇਖਣ ਨੂੰ ਮਿਲੇਗੀ, ਬਾਕੀ CDP, Punjabi ਅਤੇ ਅੰਗਰੇਜ਼ੀ ਇਹ ਹੋ ਗਏ ਕਾਮਨ ਸਬਜੈਕਟ ਜਿਹੜੇ ਕਿ ਸਾਰਿਆਂ ਨੂੰ ਵੇਖਣ ਨੂੰ ਮਿਲਣਗੇ। ਸੋ ਮੈਥ ਸਾਇੰਸ ਨਾਲ ਜਦੋਂ ਇਹਨਾਂ ਨੇ ਪੇਪਰ ਕਲੀਅਰ ਕਰ ਲਿਆ ਕਿਸੇ ਪਰਸਨ ਨੇ, ਫਿਰ ਕੀ ਇਹ ਹਿੰਦੀ ਦੇ ਟੀਚਰ ਬਣ ਸਕਦੇ ਆ? ਬਿਲਕੁਲ ਬਣ ਸਕਦੇ ਆ। ਸੋ ਇਸੇ ਤਰ੍ਹਾਂ ਹੀ ਮੰਨ ਲਓ ਕੋਈ ਹੋਮ ਸਾਇੰਸ ਦਾ ਸਟੂਡੈਂਟ ਹੈ, ਉਹਨਾਂ ਨੇ PSTET ਦਾ ਪੇਪਰ ਹੋਮ ਸਾਇੰਸ ਨਾਲ ਪਾਸ ਕਰ ਲਿਆ, ਉਹਨਾਂ ਨੇ ਗ੍ਰੈਜੂਏਸ਼ਨ ਦੇ ਵਿੱਚ ਮੰਨ ਲੈਂਦੇ ਆ ਇਲੈਕਟਿਵ ਪੰਜਾਬੀ ਪੜ੍ਹੀ ਸੀਗੀ ਤੇ BEd ਦੇ ਵਿੱਚ ਵੀ ਟੀਚਿੰਗ ਆਫ ਪੰਜਾਬੀ ਪੜ੍ਹੀ ਸੀ, ਤੇ ਕੀ ਉਹ ਪੰਜਾਬੀ ਦੇ ਟੀਚਰ ਬਣ ਸਕਦੇ ਆ? ਬਿਲਕੁਲ ਬਣ ਸਕਦੇ ਆ। ਬਟ ਕਾਫੀ ਟਾਈਮ ਤੋਂ ਸੁਣਨ ਨੂੰ ਮਿਲਦਾ ਆ ਕਿ ਜੇ ਤੁਸੀਂ ਭਾਸ਼ਾ ਦੇ ਟੀਚਰ ਬਣਨਾ ਆ ਤੇ ਤੁਹਾਡੇ ਕੋਲ SST ਹੋਣਾ ਚਾਹੀਦਾ ਵਿਸ਼ਾ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਹੋਪ ਸੋ ਤੁਸੀਂ ਮੇਰੀਆਂ ਗੱਲਾਂ ਨੂੰ ਸਮਝ ਪਾ ਰਹੇ ਹੋਣੇ ਆ ਕਿ ਮੈਂ ਸਮਝਾਉਣ ਦੀ ਕੀ ਕੋਸ਼ਿਸ਼ ਕਰ ਰਿਹਾ। ਤੇ ਇੱਕ ਗੱਲ ਹੋਰ ਕਿ ਹਿੰਦੀ ਦੇ ਟੀਚਰ ਬਣਨ ਦੇ ਲਈ ਕਹਿੰਦੇ ਕਿ ਸਰ, ਹਿੰਦੀ ਦਾ ਤਾਂ ਵਿਸ਼ਾ ਵੇਖਣ ਨੂੰ ਮਿਲਦਾ ਹੀ ਨਹੀਂ ਕਿਤੇ, ਸੋ ਮੈਟਰ ਨਹੀਂ ਕਰਦਾ। ਇਹ ਗੱਲ ਮੈਟਰ ਨਹੀਂ ਕਰਦੀ। ਤੁਸੀਂ ਸਿੰਪਲੀ PSTET ਦਾ ਪੇਪਰ ਪਾਸ ਕਰ ਲਿਆ ਆਪਦੀ ਗ੍ਰੈਜੂਏਸ਼ਨ ਐਂਡ BEd ਦੇ SUBJECT COMBINATION ਦੇ ਆਧਾਰ ਤੇ। ਸੋ ਬਿਲਕੁਲ ਜਿਵੇਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੱਤੀ ਸੀਗੀ, ਇੱਕ ਸਟੂਡੈਂਟ ਨੇ ਇਲੈਕਟਿਵ ਹਿੰਦੀ ਦਾ ਵਿਸ਼ਾ ਪੜ੍ਹਿਆ ਹੋਇਆ ਤੇ ਮੈਥ ਦਾ ਵਿਸ਼ਾ ਵੀ ਪੜ੍ਹਿਆ ਹੋਇਆ ਸੀ। ਮੈਥ ਸਾਇੰਸ ਦਾ ਉਹਨਾਂ ਨੇ ਪੇਪਰ ਕਲੀਅਰ ਕਰ ਲਿਆ, ਤਾਂ ਉਹ ਮੈਥ ਦੇ ਪੇਪਰ ਨੂੰ ਵੀ ਦੇ ਸਕਦੇ ਆ ਤੇ ਅੰਗਰੇਜ਼ੀ ਦੇ ਪੇਪਰ ਨੂੰ ਵੀ, ਸੌਰੀ, ਹਿੰਦੀ ਦੇ ਪੇਪਰ ਨੂੰ ਵੀ ਉਹ ਦੇ ਸਕਦੇ ਆ। ਕੀ ਇਸ ਤਰ੍ਹਾਂ ਦੀਆਂ ਐਗਜ਼ਾਮਪਲਸ ਹੈਗੀਆਂ ਨੇ ਆਪਣੇ ਡਿਪਾਰਟਮੈਂਟ ਦੇ ਵਿੱਚ, ਜਾਂ ਫਿਰ ਕੋਈ ਇਹੋ ਜਿਹਾ ਟੀਚਰ ਤੁਹਾਨੂੰ ਵੇਖਣ ਨੂੰ ਮਿਲਦਾ ਆ ਕਿ ਜਿਨ੍ਹਾਂ ਨੇ ਇਸ ਤਰ੍ਹਾਂ ਤੁਹਾਨੂੰ, ਜਿਨ੍ਹਾਂ ਨੇ ਆਹ ਸਬਜੈਕਟ ਪੜ੍ਹੇ ਹੋਣ ਤੇ ਉਹ ਲੈਂਗੁਏਜ ਦੇ ਟੀਚਰ ਬਣੇ ਹੋਣ? ਬਿਲਕੁਲ, ਮੈਥ ਸਾਇੰਸ ਦੇ ਕਾਫੀ ਸਾਰੇ ਸਟੂਡੈਂਟ ਤੁਹਾਨੂੰ ਵੇਖਣ ਨੂੰ ਮਿਲ ਜਾਣਗੇ ਜਿਨ੍ਹਾਂ ਨੇ PSTET ਦਾ ਪੇਪਰ ਇਹਨਾਂ ਕੰਬੀਨੇਸ਼ਨ ਨਾਲ ਤਾਂ ਦਿੱਤਾ ਸੀਗਾ, ਬਟ ਉਹ ਅੱਜ ਭਾਸ਼ਾ ਦੇ ਟੀਚਰ ਬਣੇ ਬੈਠੇ ਆ। ਹੋਪ ਸੋ ਜਿਨ੍ਹਾਂ ਸਟੂਡੈਂਟ ਨੂੰ ਭਾਸ਼ਾ ਤੋਂ ਸੰਬੰਧਿਤ ਡਾਊਟ ਸੀ, ਉਹਨਾਂ ਸਾਰਿਆਂ ਦਾ ਜਿਹੜਾ ਡਾਊਟ ਹੈਗਾ ਜੀ, ਉਹ ਕਲੀਅਰ ਹੋ ਗਿਆ ਹੋਣਾ। ਤੇ ਇੱਕ ਵਾਰ ਹੋਰ ਮੈਂ ਇੱਕ ਐਕਸਟਰਾ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ। ਕੁਝ ਸਟੂਡੈਂਟ ਹੁੰਦੇ ਆ ਜਿਨ੍ਹਾਂ ਨੇ ਇੱਕ ਸਬਜੈਕਟ ਪੜ੍ਹਿਆ ਹੁੰਦਾ SST ਦਾ, ਹੋ ਸਕਦਾ ਕੋਈ ਵੀ ਜਿਓਗ੍ਰਾਫੀ, ਸਾਈਕੋਲੋਜੀ, ਕੋਈ ਵੀ ਸਬਜੈਕਟ ਹੋ ਸਕਦਾ ਆ। ਤੇ ਜਦੋਂ ਉਹਨਾਂ ਨੇ ਉਹ ਸਬਜੈਕਟ ਪੜ੍ਹ ਲਿਆ ਤੇ ਉਹਦੇ ਨਾਲ ਉਹਨਾਂ ਨੇ ਮੈਥ ਵੀ ਪੜ੍ਹਿਆ ਹੁੰਦਾ ਤੇ ਇੱਕ ਲੈਂਗੁਏਜ ਦਾ ਵਿਸ਼ਾ ਵੀ ਪੜ੍ਹਿਆ ਹੁੰਦਾ, ਇਲੈਕਟਿਵ ਦੀ ਮੈਂ ਗੱਲ ਕਰ ਰਿਹਾ। ਤੇ ਹੁਣ ਉਹ ਕਨਫਿਊਜ਼ ਹੁੰਦੇ ਆ ਕਿ ਸਰ, ਅਸੀਂ ਪੇਪਰ ਕਿਹੜਾ ਦਈਏ? ਸੋ ਤੁਸੀਂ ਜਿਹੜੇ ਸਬਜੈਕਟ ਦੇ ਟੀਚਰ ਬਣਨਾ ਚਾਹੁੰਦੇ ਹੋ, ਤੁਹਾਨੂੰ ਉਹੀ ਪੇਪਰ ਦੇਣਾ ਚਾਹੀਦਾ, ਕਿਉਂਕਿ ਇੱਕ ਸਟੂਡੈਂਟ ਸੀਗੇ ਜਿਨ੍ਹਾਂ ਦੀ ਕਾਲ ਮੈਨੂੰ ਲੱਗਦਾ 7-8 ਮਹੀਨੇ ਪਹਿਲਾਂ ਆਈ। ਉਹ ਕਹਿ ਰਹੇ ਸੀ ਕਿ ਸਰ, ਮੇਰਾ ਜਿਹੜਾ ਕੰਬੀਨੇਸ਼ਨ ਹੈ ਉਹ ਮੈਥ ਦਾ ਬਣ ਰਿਹਾ, ਪਰ ਕੈਫੇ ਵਾਲੇ ਕਿਸੇ ਪਰਸਨ ਨੇ ਧੱਕੇ ਨਾਲ ਹੀ ਮੇਰਾ SST ਦਾ ਪੇਪਰ ਦਵਾ ਦਿੱਤਾ। ਉਹ ਕਹਿੰਦੇ ਕਿ ਤੁਸੀਂ ਤਾਂ ਆਰਟਸ ਵਾਲੇ ਹੋ। ਉਹਨਾਂ ਨੇ ਇਹ ਨਹੀਂ ਵੇਖਿਆ ਕਿ ਗ੍ਰੈਜੂਏਸ਼ਨ ਦੇ ਵਿੱਚ ਇਹਨਾਂ ਨੇ ਮੈਥ ਪੜ੍ਹਿਆ ਹੋਇਆ। ਸੋ ਕਈ ਵਾਰ ਸਟੂਡੈਂਟ ਦੁਆਰਾ ਜਾਂ ਫਿਰ ਸਟੂਡੈਂਟ ਜਿਨ੍ਹਾਂ ਤੋਂ ਫਾਰਮ ਫਿਲ ਕਰਵਾਉਂਦੇ ਆ, ਉਹਨਾਂ ਦੁਆਰਾ ਇਹੋ ਜਿਹੀਆਂ ਮਿਸਟੇਕ ਹੋ ਜਾਂਦੀਆਂ ਨੇ। ਮੈਨੂੰ ਇਹ ਵੀਡੀਓ ਬਣਾਉਣ ਦੀ ਕਿਉਂ ਜ਼ਰੂਰਤ ਪੈ ਰਹੀ ਹੈ? ਕਿਉਂਕਿ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਫੋਲੋ ਕਰਨ ਦੇ ਨਾਲ ਕਾਫੀ ਸਾਰੇ ਸਾਥੀਆਂ ਦਾ ਜਿਹੜਾ ਵੱਡਾ ਨੁਕਸਾਨ ਹੈਗਾ ਜੀ, ਉਹ ਹੋਣ ਤੋਂ ਬਚ ਜਾਂਦਾ ਆ। ਹਾਲਾਂਕਿ ਇਸ ਵੀਡੀਓ ਨੂੰ ਜ਼ਿਆਦਾ ਲੋਕ ਨਹੀਂ ਵੇਖਣਗੇ, ਐਂਡ ਜਿਨ੍ਹਾਂ ਸਾਥੀਆਂ ਨੇ ਇਹ ਵੀਡੀਓ ਵੇਖਣੀ ਹੈ, ਉਹਨਾਂ ਲਈ ਤਾਂ ਕਾਫੀ ਜ਼ਿਆਦਾ ਯੂਸਫੁਲ ਹੋਊਗੀ, ਕਿਉਂਕਿ ਛੋਟੀ ਜਿਹੀ ਜਾਣਕਾਰੀ ਨਾ ਹੋਣ ਦੇ ਨਾਲ ਉਹਨਾਂ ਦੀ 3-4 ਸਾਲਾਂ ਦੀ ਜਿਹੜੀ ਮਿਹਨਤ ਹੈਗੀ ਆ ਜੀ, ਉਹ ਕਦੇ ਕਦਾਏ ਪਾਣੀ ਤੇ ਉਹਨਾਂ ਤੇ ਪਾਣੀ ਫਿਰ ਜਾਂਦਾ ਆ, ਜੇਕਰ ਉਹ ਧਿਆਨ ਨਾਲ ਗੱਲਾਂ ਨੂੰ ਨਾ ਸੁਣਨ ਅਤੇ ਨਾ ਸਮਝਣ। ਸੋ ਇਸ ਕਰਕੇ ਇਹ ਜਿਹੜਾ ਟੌਪਿਕ ਸੀਗਾ ਜੀ, ਇਸ ਟੌਪਿਕ ਤੇ ਮੈਂ ਵੀਡੀਓ ਬਣਾਈ ਹੈ। ਬਾਕੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.